ਕਣਕ ਆਪਣੀ ਗੱਡ ਸਕਦੇ ਨੇ। ਇਹ ਲੋਕੀ ਮੈਨੂੰ ਆ ਕੇ ਤੁਸੀਂ ਇੱਥੇ ਵਿਜ਼ਿਟ ਕਰਕੇ ਦੱਸੋ ਬਈ ਅਗਲੇ 20 ਸਾਲ ਤੱਕ ਵੀ ਇੱਥੇ ਕੌਣ ਆਪਣੀ ਫਸਲ ਕਰ ਸਕਦਾ ਹੈ। ਇਹ ਰੇਤ ਹੈ ਨਿਰੀ, ਇਹ ਵੇਖ ਲਓ। ਉਹ ਦਰਿਆ ਕਹਿੰਦੇ ਸੀ, ਮੇਰੀ ਉਡਦੀ ਰੇਤ ਤੇ ਤੰਜ਼ ਨਾ ਕਰ, ਠੀਕ ਹੈ। ਕੁਝ ਲੋਕੀ ਇਸ ਉਡਦੀ ਰੇਤ ਆਰ ਸਾਡੇ ਤੇ ਤੰਜ਼ ਕਰਦੇ ਨੇ ਬਈ ਹੁਣ ਤੁਸੀਂ ਦਰਿਆ ਦੇ ਵਿੱਚ ਕਬਜ਼ਾ ਕਿਉਂ ਕੀਤਾ ਆ? ਇਹ ਜ਼ਮੀਨ ਸਾਰੀ ਦਰਿਆ ਦੀ ਆਈ ਜਾਂ ਇਹ ਡੇਰੇ ਸਾਰੇ ਦਰਿਆ ਦੇ ਆ? ਦਰਿਆ ਇੱਥੋਂ 3 ਕਿਲੋਮੀਟਰ ਦੂਰ ਹੈ। ਜੇ ਤੁਹਾਨੂੰ ਫਰਦਾਂ ਚਾਹੀਦੀਆਂ ਤੇ ਮੇਰੇ ਨਾਲ ਪਰਸਨਲੀ WhatsApp ਤੇ ਰਾਬਤਾ ਕਰੋ ਤੇ ਮੈਂ ਤੁਹਾਨੂੰ ਫਰਦਾਂ ਦੇਣਾ ਇਸ ਜ਼ਮੀਨ ਦੀਆਂ। ਹਾਂ ਜੀ। ਇਹ ਜ਼ਮੀਨ ਸਾਡੀ ਮਲਕੀਅਤ ਹੈ।
ਆਬਾਓ ਅਜਦਾਦ।
ਆਬਾਓ ਅਜਦਾਦ ਦੀ। ਜਿਸ ਬੰਦੇ ਨੂੰ ਕੁਝ ਦੋਸਤ ਕਹਿ ਰਹੇ ਸਨ ਸੇਲ ਕਰ ਦਿਓ, ਸੇਲ ਕਰ ਦਈਏ ਤੇ ਉਹ ਨਹੀਂ ਡੁੱਬੇ ਦਾ ਜਿਹਨੂੰ ਸੇਲ ਕਰਾਂਗੇ। ਤੇ ਜਾਂ ਆਖੋ ਬਈ ਸਰਕਾਰੀ ਜ਼ਮੀਨ ਹੈ ਤੇ ਅਸੀਂ ਕਾਬਜ਼ ਆਂ ਇਹਦੇ ਤੇ ਗੈਰ ਕਾਨੂੰਨੀ, ਤੇ ਭਾਈ ਜੀ ਅਸੀਂ ਕਬਜ਼ਾ ਮਾਫੀਆ ਨਹੀਂ, ਅਸੀਂ ਕਿਸਾਨ ਮਾਫੀਆ ਵਾਂ। ਤੇ ਅਸੀਂ ਇਸ ਜ਼ਮੀਨ ਦੇ ਸੀਨੇ ਚੀਰ ਕੇ ਵਿੱਚੋਂ ਕੱਢੀ ਦੀ ਹੈ ਰੋਜ਼ੀ। ਸਾਡੀ ਤੁਸਾਂ ਰੀੜ੍ਹ ਦੀ ਹੱਡੀ ਭੰਨ ਛੱਡੀ ਹੈ, ਸਾਡੀ ਤਬਾਹੀ ਬਰਬਾਦੀ ਹੋ ਗਈ ਹੈ। ਲੇਕਿਨ ਹੁਣ ਬਾਹਰੋਂ ਤੁਸਾਂ ਹਰ ਚੀਜ਼ ਮਹਿੰਗੀ ਜ਼ਮੀਨ ਦੀਆਂ। ਹਾਂ ਜੀ। ਇਹ ਜ਼ਮੀਨ ਸਾਡੀ ਮਲਕੀਅਤ ਹੈ।
ਆਬਾਓ ਅਜਦਾਦ।
ਆਬਾਓ ਅਜਦਾਦ ਦੀ। ਜਿਸ ਬੰਦੇ ਨੂੰ ਕੁਝ ਦੋਸਤ ਕਹਿ ਰਹੇ ਸਨ ਸੇਲ ਕਰ ਦਿਓ, ਸੇਲ ਕਰ ਦਈਏ ਤੇ ਉਹ ਨਹੀਂ ਡੁੱਬੇ ਦਾ ਜਿਹਨੂੰ ਸੇਲ ਕਰਾਂਗੇ। ਤੇ ਜਾਂ ਆਖੋ ਬਈ ਸਰਕਾਰੀ ਜ਼ਮੀਨ ਹੈ ਤੇ ਅਸੀਂ ਕਾਬਜ਼ ਆਂ ਇਹਦੇ ਤੇ ਗੈਰ ਕਾਨੂੰਨੀ, ਤੇ ਭਾਈ ਜੀ ਅਸੀਂ ਕਬਜ਼ਾ ਮਾਫੀਆ ਨਹੀਂ, ਅਸੀਂ ਕਿਸਾਨ ਮਾਫੀਆ ਵਾਂ। ਤੇ ਅਸੀਂ ਇਸ ਜ਼ਮੀਨ ਦੇ ਸੀਨੇ ਚੀਰ ਕੇ ਵਿੱਚੋਂ ਕੱਢੀ ਦੀ ਹੈ ਰੋਜ਼ੀ। ਸਾਡੇ ਅੱਗੇ ਆਓ, ਤੁਹਾਨੂੰ ਵਿਖਾਨੇ ਆਂ ਕਿ ਸਾਨੂੰ ਖਦਸ਼ਾ ਸੀ, ਜਿਹੜਾ ਆਪਣਾ ਸਾਡਾ ਅੰਦਾਜ਼ਾ ਆਵੇ ਸਾਡਾ ਡੇਰਾ ਇੱਥੇ ਵੇ। ਹਾਂ ਜੀ। ਇੱਕ ਇਹ ਟੋਇਆ ਮਾਰਿਆ, ਇੱਕ ਆਹ ਟੋਇਆ ਮਾਰਿਆ। ਅਸੀਂ ਆਖਿਆ ਵੀ ਸ਼ਾਇਦ ਇੱਥੇ ਡੇਰਾ ਹੋਵੇ, ਇੱਥੇ ਟਰੈਕਟਰ ਹੋਣ। ਜਿੱਥੇ ਜਿੱਥੇ ਸਾਡਾ ਅੰਦਾਜ਼ਾ, ਇੱਕ ਆਈਡੀਆ ਆਇਆ, ਉੱਥੇ ਉੱਥੇ ਅਸੀਂ ਟੋਏ ਮਾਰੇ ਨੇ। ਆਹ ਸਾਰੀ ਰੇਤ ਹੀ ਰੇਤ ਹੈ। ਤੇ ਇਹਦੇ ਵਿੱਚ ਕੋਈ ਸਮਝ ਨਹੀਂ ਲੱਗਦੀ ਪਈ ਵੀ ਕਿਹੜੀ ਜਗ੍ਹਾ ਤੇ ਕਿੱਥੇ ਸਾਡੇ ਟਰੈਕਟਰ ਪਏ ਆ। 50 ਲੱਖ ਦੇ ਟਰੈਕਟਰ ਨੇ, 60-70 ਲੱਖ ਦਾ ਜਿਹੜਾ ਟੋਟਲ ਮਲਬਾ ਥੱਲੇ ਆਇਆ ਪਿਆ, ਰੋਟਾਵੇਟਰ, ਲੇਜ਼ਰ, ਸਾਰਾ ਕੁਝ, ਤੇ ਮੁਕੰਮਲ ਬਰਬਾਦੀ ਹੈ। ਲੇਕਿਨ ਕੋਈ ਬੰਦਾ ਅਜੇ ਤੱਕ ਇਸ ਹੱਦ ਤੱਕ ਕਰੇਨ ਭਿਜਵਾ ਕੇ ਅਸੀਂ ਖੁਦਾਈ ਕਰਾ ਦਿੰਦੇ ਹਾਂ। ਕੋਈ ਮੈਟਲ ਡਿਟੈਕਟਰ ਕਿਹੜਾ ਸਾਡੇ DC ਸਾਹਿਬ ਕੋਲ ਨਹੀਂ ਮੈਟਲ ਡਿਟੈਕਟਰ, ਸਾਡੀ ਜ਼ਿਲ੍ਹੀ ਇੰਤਜ਼ਾਮੀਆ ਕੋਲ ਨਹੀਂ, ਸਾਡੇ ਸਪੈਸ਼ਲ ਸਕੁਆਡ ਕੋਲ ਨਹੀਂ, ਹਰ ਇੱਕ ਕੋਲ ਹੈ। ਮੈਂ ਹਰ ਦਰਵਾਜ਼ਾ ਖੜਕਾਇਆ ਹੈ, ਲੇਕਿਨ ਮੈਨੂੰ ਕਿਧਰੋਂ ਵੀ ਮੈਟਲ ਡਿਟੈਕਟਰ ਨਹੀਂ ਮਿਲਿਆ। ਉਹਨਾਂ ਦੀ ਮੁੰਜੀ ਤੇ ਪਾਣੀ ਚੜ੍ਹ ਗਿਆ ਨਾ, ਉਹ ਤੇ ਡੁੱਬੇ ਨੇ 1 ਸਾਲ ਵਾਸਤੇ, ਹਾਂ ਜੀ। 6 ਮਹੀਨੇ ਵਾਸਤੇ। 6 ਮਹੀਨੇ ਦੀ ਫਸਲ ਮਰ ਗਈ, ਕਣਕ ਆਪਣੀ ਗੱਡ ਸਕਦੇ ਨੇ। ਇਹ ਲੋਕੀ ਮੈਨੂੰ ਆ ਕੇ ਤੁਸੀਂ ਇੱਥੇ ਵਿਜ਼ਿਟ ਕਰਕੇ ਦੱਸੋ ਵੀ ਅਗਲੇ 20 ਸਾਲ ਤੱਕ ਵੀ ਇੱਥੇ ਕੌਣ ਆਪਣੀ ਫਸਲ ਕਰ ਸਕਦਾ ਹੈ। ਇਹ ਰੇਤ ਹੈ ਨਿਰੀ, ਇਹ ਵੇਖ ਲਓ।